ਬਾਈ ਕਹਿੰਦਾ ਵੀ ਰੰਗ ਵੀ ਉਹ ਕਰਿਓ ਜਿਹੜਾ ਮੇਰੇ ਕੋਲ ਟਰੈਕਟਰ, ਉਹਨਾਂ ਕੋਲੇ ਅੱਠ ਸੌ ਪਚਵੰਜਾ ਟਰੈਕਟਰ ਆ ਜੀ। ਬੋਲਟ ਵਾਲੀ ਹੁੰਦੀ ਹੈ ਇਹ ਚੈਨ, ਇਹੀ ਕਮੈਨ 'ਚ ਵੀ ਪੈਂਦੀਆਂ। ਜਿਸਤੀ ਚਾਦਰ ਦਾ, ਚੌਦਾਂ ਗੇਜ ਚਾਦਰ ਦਾ ਬਣਾਇਆ ਵਾ ਜੀ।
ਤੁਸੀਂ ਨਟ ਲਾਇਆ, ਉਹਨਾਂ ਦਾ ਫਾਇਦਾ ਕੀ ਆ? ਮੰਨ ਲਓ ਨਟ ਖੋਲ ਕੇ ਤੁਸੀਂ ਇੱਧਰ ਰੱਖਦੇ ਨੇ ਬਾਡੀ।
ਇਹ ਸਾਰੀ ਵੈਲਡ ਕੀਤੀ ਹੋਈ ਆ। ਹੁਣ ਬੰਦਾ ਕੰਮ ਦੱਸੋ ਕਿੱਥੇ ਕਰੂ ਵਿੱਚ ਵੜ ਕੇ।
ਡਬਲ ਚੈਨ ਆ, ਸਿੰਗਲ ਚੈਨ ਦਾ ਕੋਈ ਫਾਇਦਾ ਹੈਗਾ ਬਾਈ?
ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਅੱਜ ਆਪਾਂ ਲੈ ਕੇ ਆਏ ਤੁਹਾਡੇ ਵਾਸਤੇ ਇੱਕ bike trolley ਜਿਹੜੀ ਕਿ ਸਪਲੈਂਡਰ ਪਲੱਸ ਤੇ ਫਿੱਟ ਕੀਤੀ ਹੋਈ ਆ। ਅੱਜ ਦੱਸਾਂਗੇ ਇਹਦੇ ਬਾਰੇ ਤੁਹਾਨੂੰ ਵੀ ਕੀ ਕੀ ਜਾਣਕਾਰੀ ਆ। ਤੇ ਪਹਿਲਾਂ ਸਭ ਤੋਂ ਪਹਿਲਾਂ ਆਪਾਂ ਦੱਸਾਂਗੇ ਜੀ ਤੁਹਾਨੂੰ ਇਹਦੇ ਚਾਸੀ ਬਾਰੇ, ਜਿਹੜੀ ਕਿ ਤਿੰਨ ਇੰਚੀ ਚੈਨਲ ਦੀ ਲੱਗੀ ਵੀ ਆ। ਤੇ ਦਿਖਾਵਾਂਗੇ ਅੱਗੇ ਤੁਹਾਨੂੰ ਗਰਾਰੀਆਂ ਇਹਦੀਆਂ, ਜਿਹੜੀਆਂ ਕਿ ਹੈਵੀ ਡਿਊਟੀ ਕੰਬਾਈਨ ਵਾਲੀਆਂ ਲੱਗੀਆਂ ਹੋਈਆਂ ਨੇ। ਕੰਬਾਈਨ ਦੀਆਂ ਅੱਗੇ ਛੋਟੀ ਗਰਾਰੀ ਹੈਗੀ ਹੈ ਤੇ ਪਿੱਛੇ ਵੱਡੀ ਗਰਾਰੀ ਹੈ। ਇਹਦੇ ਇੱਕ ਓਰੀਜਨਲ ਬ੍ਰੇਕ ਜਿਵੇਂ ਹੁੰਦੇ ਨੇ ਆਪਣੇ, ਉਹ ਰਹਿ ਜਾਂਦੇ ਨੇ। ਫਿਰ ਤੁਹਾਨੂੰ ਪਿੱਛੇ ਦਿਖਾਵਾਂਗੇ ਜੀ, ਇੱਕ ਵੱਡੀ ਗਰਾਰੀ ਪਾਈ ਵੀ ਹੈ ਪਿੱਛੇ ਤੇ ਨਾਲ ਪੁਲੀ ਵਾਲੇ ਬ੍ਰੇਕ ਲੱਗੇ ਹੋਏ ਨੇ। ਬਾਈ ਦਾ ਵੇ ਕਈ ਵਾਰੀ ਚੈਨ ਟੁੱਟ ਜੇ ਜਾਂ ਜਾਂ ਟੁੱਟ ਜਾਂਦੀ ਆ ਜਾਂ ਉਤਰ ਜਾਂਦੀ ਹੈ ਤਾਂ ਗੱਡੀ ਨੂੰ ਕੰਟਰੋਲ ਕਰ ਸਕਦੇ ਹਾਂ ਆਪਾਂ।
ਇਹ ਚੈਨ ਬਾਈ ਜੀ ਬੋਲਟ ਵਾਲੀ ਪਾਈ ਹੋਈ ਆ?
ਹਾਂਜੀ ਹਾਂਜੀ ਭਾਜੀ, ਬੋਲਟ ਵਾਲੀ ਹੁੰਦੀ ਹੈ ਇਹ ਚੈਨ, ਇਹੀ ਕਮੈਨ 'ਚ ਵੀ ਪੈਂਦੀਆਂ ਨੇ। ਇਹ ਹੈਵੀ ਗਰਾਰੀਆਂ ਨੇ ਪੂਰੀਆਂ ਪਾਈਆਂ ਵੀਆਂ। ਅਤੇ ਇਹਦੇ ਬਾਰੇ ਦੱਸਾਂ ਤੁਹਾਨੂੰ ਵੀਲ ਬਾਰੇ, ਜਿਹੜੇ ਕਿ live ਵੀਲ ਨੇ ਜੀ। ਇਹ ਇਹ live ਵੀਲ ਆਪਾਂ ਨੇ ਆਪ ਬਣਾ ਕੇ ਪਾਏ ਹੋਏ ਨੇ ਆਪਣੇ ਕਾਰਖਾਨੇ 'ਚ। ਅਤੇ ਇਹਦੀ ਸ਼ਾਫਟ ਬਾਰੇ ਦੱਸਾਂਗੇ ਤੁਹਾਨੂੰ ਦੋ ਸੌ।
ਬੈਰਿੰਗ ਪੁਰਾਣੇ ਨੇ ਇਹ ਵੀ?
ਨਾ ਨਾ ਭਾਜੀ, ਪੁਰਾਣਾ ਤਾਂ ਕੁਛ ਵੀ ਨਹੀਂ ਹੈਗਾ ਬਾਈ, ਇੱਕ ਨਟ ਤੱਕ ਵੀ ਨਵਾਂ ਬੈਰਿੰਗ ਆ ਦੋ ਸੌ ਅੱਠ ਨੰਬਰ ਦਾ, ਮੋਟੀ ਸ਼ਾਫਟ ਪਾਈ ਵੀ ਆ। ਅਤੇ ਕਹਿਣ ਦਾ ਭਾਵ ਵੀ ਕੋਈ ਸ਼ਾਫਟ ਕੰਨੀਓ ਕੋਈ ਦਿੱਕਤ ਨਹੀਂ ਆਊਗੀ। ਅਤੇ ਦੂਜੇ ਪਾਸੇ ਦਿਖਾਉਂਦੇ ਤੁਹਾਨੂੰ ਆਪਾਂ ਹੁਣ।
ਬਾਈ ਸਾਈਜ਼ ਕਿੰਨਾ ਕਾ ਸਾਈਜ਼?
ਸਾਈਜ਼ ਇਹਦਾ ਸ਼ਾਫਟ ਦਾ ਭਾਈ ਸਾਈਜ਼ ਹੈਗਾ ਪੰਤਾਲੀ ਐਮ ਐਮ ਦਾ। ਅਤੇ ਗਰਾਰੀ ਐਵੇਂ ਐਵੇਂ ਜਿਵੇਂ ਆਪਣੀ ਗੱਡੀ ਬਣਾਈ ਹੋਈ ਆ, ਹਰ ਇੱਕ ਚੀਜ਼ ਭਾਜੀ ਇਹਦੇ 'ਚ ਫੋਲਡ ਕੀਤੀ ਹੋਈ ਆ। ਜਿਵੇਂ ਕਿ ਕੋਈ ਗਰਾਰੀ ਅਤੇ ਆਹ ਚਾਰ ਨਟ ਖੋਲ੍ਹੋ, ਚਾਰ ਨਟ ਖੋਲ੍ਹੋ, ਕਈ ਵਾਰ ਚੇਂਜ ਕਰਨੀ ਆ ਅਤੇ ਘਰੇ ਬੰਦਾ ਚੇਂਜ ਕਰ ਸਕਦਾ ਜੀ। ਅਤੇ ਇਹਦੇ ਬਾਰੇ ਦਿਖਾਵਾਂ ਜੀ ਤੁਹਾਨੂੰ, ਵੀਲ ਬਾਰੇ ਦੱਸਾਂ। ਇੱਧਰ 'ਚ ਵੀਲ ਹੁੰਦਾ ਜੀ ਜਾਮ ਵਾਲਾ, ਉੱਧਰਲਾ ਵੀਲ 'ਤੇ ਸੀਗਾ ਆਪਣਾ ਹੱਬ ਲਾ ਕੇ ਬੈਰਿੰਗ ਪਾਏ ਹੋਏ ਹੁੰਦੇ ਨੇ ਟੇਪਰ ਗੋਲੀ ਦੇ। ਇੱਧਰ ਇਹ ਵੀਲ 'ਚ ਚਾਬੀ ਲੱਗੀ ਵੀ ਹੁੰਦੀ ਆ ਜੀ, ਵੀ ਕਈ ਵਾਰੀ ਹੱਲਣ ਦੀ ਕੋਈ ਦਿੱਕਤ ਨਹੀਂ ਆਊਗੀ, ਚਾਬੀ ਲੱਗੀ ਵੀ ਹੁੰਦੀ ਆ। ਅਤੇ ਬਾਕੀ ਤੁਹਾਨੂੰ ਇਹਦੇ ਬਕਸੇ ਬਾਰੇ ਦੱਸਾਂਗੇ ਜੀ, ਜਿਹੜਾ ਇਹਦਾ ਬਕਸਾ ਬਣਾਇਆ ਆਪਾਂ ਨੇ। ਅਤੇ ਆਹ ਆਹ ਹੈਗਾ ਜੀ ਇਹਦਾ <clears throat> ਬਕਸਾ, ਇਹ ਕਿਸਾਨ ਵੀਰ ਨੇ, ਮੇਰੇ ਜ਼ਿਮੀਂਦਾਰ ਭਰਾ ਨੇ ਵਾਸਤੇ ਤਿਆਰ ਕੀਤਾ। ਬਾਈ ਕਹਿੰਦਾ ਵੀ ਰੰਗ ਵੀ ਉਹ ਕਰਿਓ ਜਿਹੜਾ ਮੇਰੇ ਕੋਲ ਟਰੈਕਟਰ, ਉਹਨਾਂ ਕੋਲੇ ਅੱਠ ਸੌ ਪਚਵੰਜਾ ਟਰੈਕਟਰ ਆ ਜੀ। ਕਹਿੰਦਾ ਵੀ ਟਮਾਟਰੀ ਰੰਗ ਕਰਿਓ ਉਹਦੇ ਨਾਲ ਦਾ। ਚਲੋ ਜਿਵੇਂ ਜ਼ਿਮੀਂਦਾਰ ਦੀ ਖੁਆਇਸ਼ ਹੁੰਦੀ ਆ ਉਵੇਂ ਹੀ ਕੰਮ ਕਰਨਾ ਪੈਂਦਾ ਜੀ। ਸਭ ਤੋਂ ਪਹਿਲਾਂ ਆਪਾਂ ਦਿਖਾਵਾਂ ਤੁਹਾਨੂੰ ਨੀਚੇ ਤੋਂ ਜੀ ਇਹਦਾ ਫਰੇਮ ਕਿਵੇਂ ਬਣਿਆ ਵਾ। ਦੇਖੋ ਇਹਦਾ ਫਰੇਮ ਬਣਿਆ ਵਾ ਜੀ ਦੋ ਇੰਚੀ ਪਾਈਪਾਂ ਦਾ, ਠੀਕ ਹੈ ਜੀ। ਵਿੱਚ ਚਾਰ ਸਪੋਰਟਾਂ ਪਾਈਆਂ ਹੋਈਆਂ ਨੇ। ਬਕਸਾ ਬਣਾਇਆ ਵਾ ਜੀ ਇਹਦਾ ਜਿਸਤੀ ਚਾਦਰ ਦਾ, ਚੌਦਾਂ ਗੇਜ ਚਾਦਰ ਦਾ ਬਣਾਇਆ ਵਾ ਜੀ। ਅਤੇ ਤੇ ਬਾਅਦ ਵਿੱਚ ਇਹਦੇ 'ਚ ਦੇਖੋ ਆਹ ਆਪਾਂ ਨੇ ਪੱਤੀਆਂ ਲਾਈਆਂ ਹੋਈਆਂ ਨੇ, ਠੀਕ ਹੈ। ਇਹ ਮਤਲਬ ਚਾਰ ਨਾਟੇ ਲੱਗੇ ਹੋਏ ਨੇ ਬਕਸੇ ਦੇ ਵੀ, ਜਿਹਨੇ ਆਪਾਂ ਨੇ ਕੋਈ ਨੀਚੇ ਕੰਮ ਕਰਨਾ, ਚਾਰ ਨਟ ਖੋਲ੍ਹ ਦਿਉ ਅਤੇ ਬੰਦਾ ਆਪਣਾ ਮਿਸਤਰੀ ਭਰਾ ਕੰਮ ਕਰ ਸਕਦਾ। ਕੋਈ ਵੀ ਕੰਮ ਬੰਦਾ ਕੰਮ ਕਰਨਾ ਹੋਵੇ ਨੀਚੇ ਤਾਂ ਕਰ ਸਕਦੇ ਹਾਂ। ਇੱਕ ਫੁੱਟ ਦਾ ਇਹਦੇ ਉੱਪਰ ਬਿੱਡ ਲੱਗਿਆ ਹੋਇਆ ਹੈਗਾ ਜੀ। ਅਤੇ ਬੈਕ 'ਤੇ ਦਿਖਾਵਾਂ ਜੀ ਤੁਹਾਨੂੰ, ਬੈਕ ਤੋਂ ਦਿਖਾਵਾਂ ਜੀ ਤੁਹਾਨੂੰ, ਆ ਜਾਓ। ਅਤੇ ਪਿੱਛੇ ਆਪਾਂ ਨੂੰ ਇੱਕ ਸਪੋਰਟ ਮਿਲ ਜਾਂਦੀ ਹੈਗੀ ਹੈ ਜੀ, ਜਿਵੇਂ ਬੈਂਪਰ ਕਹਿ ਦਿੰਦੇ ਜੀ ਆਪਾਂ ਇਹਨੂੰ। ਅਤੇ ਇਹ ਆਪਣਾ ਡਾਲਾ ਦੇਖੋ ਜੀ, ਬਹੁਤ ਹੈਵੀ ਲੱਗਿਆ ਵਾ।
ਦਸ ਗੇਜ ਦਾ ਲਾਇਆ ਬਾਈ ਡਾਲਾ, ਇਹ ਬਹੁਤ ਮਜ਼ਬੂਤ ਡਾਲਾ ਜੀ। ਇਹ ਇਹ ਬਾਈ ਫੋਲਡ ਆ, ਇਹ ਵੀ ਮਤਲਬ ਇੱਕ ਫੁੱਟ ਤੱਕ ਲੰਬਾ ਹੋ ਜਾਂਦਾ। ਅਤੇ ਇਹਦਾ ਜੇ ਸਾਈਜ਼ ਦੀ ਗੱਲ ਕਰੀਏ ਆਪਾਂ, ਸਾਈਜ਼ ਹੈਗਾ ਭਾਈ ਇਹਦਾ ਤਿੰਨ ਬਾਈ ਪੰਜ ਫੁੱਟ। ਅਤੇ ਆਹ ਬਿੱਡ ਇਹਦਾ ਇੱਕ ਫੁੱਟ ਹੋਰ ਹੋ ਜਾਂਦਾ, ਜਿਵੇਂ ਆਪਾਂ ਨੇ ਚਰੀ ਜਵਾਰ ਵਗੈਰਾ ਲਿਆਉਣੀ ਹੁੰਦੀ ਹੈ ਖੇਤ 'ਚੋਂ, ਅਤੇ ਉਹ ਮਿੱਟੀ 'ਚ ਵੀ ਆਪਣੇ ਕੱਖ ਨਹੀਂ ਖਰਾਬ ਹੁੰਦੇ ਹੈਗੇ। ਇਹ ਲੋਕ ਹੁੰਦੇ ਨੇ, ਲੋਕ ਖੋਲ੍ਹ ਕੇ ਬਾਹਰ ਨਿਕਲ ਜਾਂਦਾ ਇੱਕ ਫੁੱਟ ਤੱਕ, ਬਾਰਾਂ ਇੰਚ ਤੱਕ। ਅਤੇ ਮਗਰਾਟ ਇਹਦੇ ਨਵੇਂ ਡਿਜ਼ਾਈਨ 'ਚ ਲਾਏ ਨੇ ਗੋਲ ਕਰਕੇ।
ਨਹੀਂ, ਜਿਹੜੇ ਤੁਸੀਂ ਨਟ ਲਾਏ ਆ ਉਹਨਾਂ ਦਾ ਫਾਇਦਾ ਕੀ ਆ? ਮੰਨ ਲਓ ਨਟ ਖੋਲ ਕੇ ਤੁਸੀਂ ਇੱਧਰ ਰੱਖਦੇ ਨੇ ਬਾਡੀ ਉਹਦਾ।
ਹਾਂਜੀ ਹਾਂ, ਇਹਦਾ ਭਾਈ ਇਹ ਫਾਇਦਾ, ਜਿਵੇਂ ਹੁਣ ਉਹ ਵੀ ਚਲੋ ਹੈਗੀ ਆਪਣੇ ਕੋਲ ਇੱਕ ਆਪਸ਼ਨ ਆ, ਉਹ ਵੀ ਦੱਸ ਦਿੰਦੇ ਵੀ ਅੱਜ ਕੀ ਰੀਜ਼ਨ ਆ ਇਹਦਾ ਗੱਲ ਦਾ। ਇਹ ਨਾਲ ਇਹ ਲੱਗੇ ਵੇ ਨੇ ਫੋਲਡ ਆਪਣਾ ਬਕਸ ਆਪਾਂ ਨੇ ਇੱਧਰ ਰੱਖਦਾ ਇਹ। ਜਿਵੇਂ ਹੁਣ ਆਪਾਂ ਨੇ ਕੋਈ ਇਹਦਾ ਕੰਮ ਕਰਨਾ ਹੋਵੇ, ਇਹਦਾ ਆਪਾਂ ਨੇ motorcycle ਦਾ ਕੋਈ ਕੰਮ ਕਰਨਾ ਹੋਵੇ, ਅਤੇ ਇਹ ਹੁਣ ਫੋਲਡ ਹੈ, ਬੰਦਾ ਉਰਾ ਜਿਵੇਂ ਮਰਜ਼ੀ ਕੰਮ ਕਰੀ ਜਾਵੇ, ਇਹਦੇ 'ਚ ਕੋਈ ਕੋਈ ਕੰਮ ਕਰਨਾ।
ਨਟ ਕਿੱਥੇ ਕਸੇ ਜਾਂਦੇ ਆ, ਮਾੜਾ ਦਿਖਾਇਓ।
ਹਾਂਜੀ ਹਾਂਜੀ, ਇਹ ਦੋ ਸਰਾਕ ਭਾਈ ਇਹ ਪਿੱਛੇ ਨੇ ਆਪਣੇ, ਠੀਕ ਆ ਜੀ, ਆਹ ਦੋ ਅੱਗੇ ਨੇ, ਠੀਕ ਹੈ ਜੀ। ਇਹਨਾਂ ਚਾਰ ਨਟਾਂ 'ਚ ਕੱਸੀ ਜਾਂਦੀ ਆ।
ਹੁਣ ਫਾਇਦਾ ਵੀ ਦੱਸੋ ਇਹਦਾ, ਕੋਈ ਫਾਇਦਾ ਵੀ ਹੈਗਾ ਕਿ ਨਾ?
ਹਾਂਜੀ ਹਾਂ, ਫਾਇਦਾ ਹੈਗਾ। ਜਿਵੇਂ ਹੁਣ ਦਿਖਾਉਂਦੇ ਤੁਹਾਨੂੰ, ਸਾਡੇ ਕੋਲ ਘਰ ਰਿਪੇਅਰ ਕਰਨ ਵਾਸਤੇ ਆਈ ਵੀ ਆ, ਰਿਪੇਅਰ ਕਰਨ ਵਾਸਤੇ ਆਈ ਵੀ ਆ ਰੇੜੀ। ਜਿਵੇਂ ਹੁਣ ਆਪਾਂ ਨੇ ਇਹਦਾ ਕੰਮ ਕਰਨਾ, ਚੈਨ ਸੈੱਟ ਪਾਉਣਾ, ਠੀਕ ਆ ਜੀ। ਪਹਿਲਾ ਨੰਬਰ ਇਹੀ ਉਰੀ ਕੰਮ ਦਿੱਕਤ ਆਉਂਦੀ ਆ ਵੀ ਇਹ ਸਾਰੀ ਵੈਲਡ ਕੀਤੀ ਹੋਈ ਆ। ਹੁਣ ਬੰਦਾ ਕੰਮ ਦੱਸੋ ਕਿੱਥੇ ਕਰੂ, ਵਿੱਚ ਵੜ ਕੇ ਕਰੂਗਾ? ਦੇਖੋ ਨੀਚੇ ਦਿਖਾਓ ਵੀ ਹੇਠਾਂ ਕੰਮ ਕਰ ਸਕਦਾ ਬੰਦਾ ਕਿਸੇ, ਕਿਵੇਂ ਬੰਦਾ ਅਲਾਈਨਮੈਂਟ ਬੰਨੂਗਾ, ਕੀ ਕਰੂਗਾ? ਇਹ ਸਾਰੀ ਵੈਲਡ ਕੀਤੀ ਹੋਈ ਹੈ ਜੀ। ਨੀਚੇ ਤੋਂ ਦੇਖੋ ਜੀ, ਸਾਰੀ ਵੈਲਡ ਕੀਤੀ ਹੋਈ ਹੈ। ਪਹਿਲਾਂ ਇਹਨੂੰ ਪੱਟਾਂਗੇ, ਫਿਰ ਅੱਗੇ ਜਾ ਕੇ ਇਹਦਾ ਕੰਮ ਅਗਲਾ ਸਟੈਪ ਸ਼ੁਰੂ ਹੋਊਗਾ। ਇਹ ਵੀ ਤੁਸੀਂ ਬੜਾ ਵਧੀਆ ਕੁਐਸਚਨ ਪੁੱਛਿਆ, ਚਲੋ ਹਰ ਇੱਕ ਵੀਰ ਨੂੰ ਪਤਾ ਲੱਗਦਾ ਇਹਨਾਂ ਗੱਲਾਂ ਦਾ ਵੀ ਕੀ ਰੀਜ਼ਨ ਆ।
ਡਬਲ ਚੈਨ ਆ ਸਿੰਗਲ ਚੈਨ ਦਾ ਕੋਈ ਫਾਇਦਾ ਹੈਗਾ ਬਾਈ?
ਨਹੀਂ ਭਾਜੀ, ਡਬ ਇਹ ਸਿੰਗਲ ਚੈਨ ਹੈ। ਇਹ ਵੀ ਸਾਡੇ ਕੋਲ ਜ਼ਿਮੀਂਦਾਰ ਦੀ ਆਈ ਹੈ ਕਿਸੇ ਦੇ, ਵੀ ਕਹਿੰਦਾ ਵੀ ਇਹਨੂੰ ਡਬਲ ਚੈਨ ਕਰਨੀ ਆ, ਇਹਦਾ ਸਾਰੀ ਕਿੱਟ ਵਗੈਰਾ ਲਿਆ ਕੇ ਨਵੀਂ, ਫਿਰ ਇਹਨੂੰ ਡਬਲ ਚੈਨ ਕਰਨ ਵਾਸਤੇ ਹੀ ਆਈ ਹੈ। ਧੰਨਵਾਦ ਜੀ ਸਾਰੇ ਕਿਸਾਨ ਵੀਰਾਂ ਦਾ।